The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਰੀ ਸੰਗਤ ਜੁੜੀ ਹੋਈ ਹੈ, ਸੋ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਧੰਨਵਾਦ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਨੂੰ ਹਰਾਉਣ ਲਈ ਕਿਸ ਤਰ੍ਹਾਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਸੋ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ, ਆਪਣੇ ਆਪ ਨੂੰ ਵੱਡੇ ਆਗੂ ਕਹਾਉਣ ਵਾਲੇ ਇਸ ਤਰ੍ਹਾਂ ਜਿਹੜੇ ਨੇ ਅੱਜ ਡਰੇ ਬੈਠੇ ਨੇ, ਇਸ ਦਾ ਇਲਮ ਜਿਹੜਾ ਹੈ ਉਹ ਸ਼ਾਇਦ ਹੀ ਸਾਨੂੰ ਹੋਵੇ। ਮੈਂ ਕੁਝ ਕੁ ਬੇਨਤੀਆਂ ਇੱਥੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਾਥ ਸਾਨੂੰ ਦੇਣ ਦੀ ਲੋੜ ਹੈ। ਜੇ ਅਸੀਂ ਸਾਥ ਦੇਵਾਂਗੇ ਤੇ ਸ਼ਾਇਦ ਉਹਨਾਂ ਦੀ ਜਿੱਤ ਹੋ ਜਾਏ। ਜੇ ਅਸੀਂ ਸਾਥ ਨਾ ਦਿੱਤਾ, ਅਸੀਂ ਦੂਜਿਆਂ ਤੇ ਡੰਗੋਰੀਆਂ ਧਰ ਕੇ ਬੈਠੇ ਰਹੇ ਤੇ ਫਿਰ ਇੰਜ ਗੱਲ ਨਹੀਂ ਬਣਨੀ। ਤੁਹਾਨੂੰ ਪਤਾ ਹੋਏਗਾ ਕਿ ਕਿਸ ਤਰ੍ਹਾਂ ਵਿਰੋਧੀ ਜਿਹੜੇ ਨੇ ਉਹ ਆਪਣੇ ਆਪ ਨੂੰ ਇਹ ਕਹਿੰਦੇ ਨੇ ਵੀ ਅਸੀਂ ਜਿਹੜੇ ਨੇ ਅਸੀਂ ਅਲੱਗ-ਅਲੱਗ ਹਾਂ, ਵੱਡੀਆਂ ਪਾਰਟੀਆਂ ਅਸੀਂ ਅਲੱਗ-ਅਲੱਗ ਹਾਂ। ਪਰ ਯਾਦ ਰੱਖਿਓ ਕਿ ਪਾਰਟੀਆਂ ਜਿਹੜੀਆਂ ਨੇ ਉਹ ਭਾਵੇਂ ਅਲੱਗ-ਅਲੱਗ ਨੇ, ਪਰ ਅੰਦਰ ਖਾਤੇ ਇਹ ਸਾਰੇ ਇੱਕੋ ਹੀ ਬਣੇ ਹੋਏ ਨੇ। ਇੱਕ ਪੰਥਕ ਸੀਟ ਹਲਕਾ ਖਡੂਰ ਸਾਹਿਬ, ਜਿੱਥੋਂ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ, ਉੱਥੋਂ ਇਹ ਲੋਕ ਜਿਹੜੇ ਨੇ ਚਾਲਾਂ ਚੱਲ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਜਿਹੜੀ ਹੈ ਉਹ ਅਸੀਂ ਨਜ਼ਰਅੰਦਾਜ਼ ਕਰਾ ਦਈਏ, ਉੱਥੋਂ ਰੱਦ ਕਰਵਾ ਦਈਏ ਤੇ ਉਹ ਚੋਣ ਨਾ ਲੜ ਸਕਣ, ਕਿਉਂਕਿ ਪਤਾ ਹੈ ਵੀ ਸੰਗਤ ਇਸ ਵਾਰ ਮਨ ਬਣਾ ਕੇ ਬੈਠੀ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਦੇ ਲਈ ਬੈਠੀ ਹੈ। ਸਾਧ ਸੰਗਤ, ਜਿਸ ਤਰ੍ਹਾਂ ਖਡੂਰ ਸਾਹਿਬ ਤੋਂ ਵੀਡੀਓ ਸਾਹਮਣੇ ਆ ਰਹੀਆਂ ਨੇ ਪੰਥਕ ਹਲਕੇ ਦੀਆਂ, ਘਰ ਘਰ ਦੀਆਂ, ਤੇ ਲੋਕ ਅੰਮ੍ਰਿਤਪਾਲ ਸਿੰਘ ਵੱਲ ਆਪਣਾ ਰੁਝਾਨ ਕਰ ਰਹੇ ਨੇ, ਭਾਈ ਸਾਹਿਬ ਨੂੰ ਵੋਟ ਪਾਉਣ ਦੇ ਲਈ ਕਹਿ ਰਹੇ ਨੇ। ਉਸ ਤੋਂ ਇਹ ਲੋਕ ਜਿਹੜੇ ਨੇ ਬਿਲਕੁਲ ਘਬਰਾ ਚੁੱਕੇ ਨੇ, ਬੁਖਲਾਹਟ ਦੇ ਵਿੱਚ ਨੇ। ਸਭ ਤੋਂ ਵੱਡੀ ਗੱਲ ਇਹ ਵੇ ਕਿ ਇਹਨਾਂ ਲੋਕਾਂ ਦੀ ਘਬਰਾਹਟ ਪੰਥ ਦੇ ਜਿਹੜੀ ਹੈ ਬਿਲਕੁਲ ਵੱਡੀ ਕਾਮਯਾਬੀ ਹੈ। ਇੱਥੋਂ ਹੀ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਇਹ ਲੋਕ ਅੱਜ ਡਰ ਗਏ ਨੇ। ਦੇ ਤੇਰਾਂ ਦੇ ਵਿੱਚੋਂ ਅਸੀਂ ਇੱਕ ਸੀਟ ਅੰਮ੍ਰਿਤਪਾਲ ਸਿੰਘ ਦੇ ਲਈ ਰੱਖਦੇ ਹਾਂ, ਅਸੀਂ ਆਪਣਾ ਵੋਟ ਸਾਂਭ ਕੇ ਰੱਖਦੇ ਹਾਂ, ਤੇ ਇੱਕੋ ਹੀ ਸੀਟ ਬਾਰਾਂ ਦੇ ਬਾਰਾਂ ਨੂੰ ਕੱਲਾ ਧੂਈ ਇੱਕ ਫਿਰੇਗਾ ਬੰਦਾ, ਤੇ ਬਾਰਾਂ ਦੀ ਗੱਲ ਵੀ ਜਾ ਕੇ ਇੱਕੋ ਹੀ ਬੰਦਾ ਪਾਰਲੀਮੈਂਟ ਦੇ ਵਿੱਚ ਕਰੇਗਾ, ਤੇ ਪਿਆਰਿਓ ਕਿੰਨਾ ਚੰਗਾ ਹੋਏਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪ ਅੱਗੇ ਹੋ ਕੇ ਮੂਹਰੇ ਹੋਈਏ, ਮੂਹਰੇ ਹੋਈਏ, ਅਸੀਂ ਅੱਗੇ ਹੋਈਏ, ਅਸੀਂ ਦੂਜਿਆਂ ਦੇ ਡੰਗੋਰੀਆਂ ਨਾ ਧਰੀਏ ਵੀ ਅਕਾਲੀ ਦਲ ਨੂੰ ਵੋਟ ਪਾਈਏ, ਕਾਂਗਰਸ ਨੂੰ, ਆਮ ਆਦਮੀ ਨੂੰ। ਅਸੀਂ ਆਪ ਅੱਗੇ ਹੋ ਕੇ ਲੜੀਏ ਤੇ ਆਪ ਅੱਗੇ ਹੋ ਕੇ ਜਿੱਤੀਏ। ਤੇ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਬਥੇਰੀਆਂ ਪਾਰਟੀਆਂ ਦੇ ਨਾਂ ਤੇ ਅਸੀਂ ਵੋਟਾਂ ਪਾ ਲਈਆਂ, ਆਪਣੀਆਂ ਵੋਟਾਂ ਵੇਚ ਦਿੱਤੀਆਂ, ਤੇ ਇਹਨਾਂ ਲੋਕਾਂ ਨੇ ਇੱਕ ਵੀ ਗੱਲ, ਇੱਕ ਵੀ ਬਾਤ ਜਿਹੜੀ ਹੈ ਉਹ ਸਾਡੀ ਨਹੀਂ ਕੀਤੀ ਪਾਰਲੀਮੈਂਟ ਦੇ ਵਿੱਚ ਜਾ ਕੇ। ਇਹ ਗੱਲ ਯਾਦ ਰੱਖਿਓ, ਇਹਨਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਬੇਪਰਵਾਹੀਆਂ, ਇਹਨਾਂ ਲੋਕਾਂ ਦੀਆਂ ਕੀਤੀਆਂ ਹੋਈਆਂ ਐਸੀਆਂ ਸਾਜ਼ਿਸ਼ਾਂ ਨੇ ਆਹ ਸਾਡਾ ਹਾਲ ਕਰ ਦਿੱਤਾ। ਤੇ ਯਾਦ ਰੱਖਿਓ ਵੀ ਅੱਜ ਸਾਡੇ ਕੋਲ ਜੇ ਇੱਕ ਬੰਦਾ ਹੋਏਗਾ ਸਾਡੀ ਗੱਲ ਪਾਰਲੀਮੈਂਟ ਵਿੱਚ ਕਰਦਾ ਤੇ ਕੱਲ੍ਹ ਨੂੰ ਤੁਸੀਂ ਵੀ ਅੱਗੇ ਹੋ ਕੇ ਲੜਿਓ ਤੇ ਸੰਗਤ ਉਹਦਾ ਸਾਥ ਦੇਵੇ, ਇੱਕ ਆਜ਼ਾਦ ਉਮੀਦਵਾਰ ਦਾ ਸਾਥ ਦੇਵੇ, ਉਹਦੇ ਨਾਲ ਵਾਅਦੇ ਕਰੇ ਕਿ ਪਾਰਲੀਮੈਂਟ ਦੇ ਵਿੱਚ ਆਹ ਆਹ ਮੁੱਦੇ ਜਾ ਕੇ ਰੱਖਣੇ ਆ। ਤੈਂ ਹਰ ਇੱਕ ਬੰਦਾ ਜੇ ਨਹੀਂ ਕੰਮ ਕਰਦਾ ਤੇ ਅਗਲੀ ਵਾਰ ਦੂਜਾ ਕਰ ਦਿਓ ਜੀ, ਰਿਪੀਟ ਨਾ ਕਰੋ। ਮੈਂ ਇਸ ਕਰਕੇ ਬੇਨਤੀ ਕਰਦਾ ਵੀ ਅੰਦਰ ਖਾਤੇ ਇਹ ਚਾਲਾਂ ਚੱਲੀਆਂ ਜਾ ਰਹੀਆਂ ਨੇ ਵੀ ਸਾਡਾ ਕੈਂਡੀਡੇਟ ਜਿੱਤੇ ਸਾਡਾ। ਇਹ ਤਾਂ ਵੇਖੀ ਜਾਇਓ ਕਿਤੇ ਖਡੂਰ ਸਾਹਿਬ ਤੋਂ ਇਹ ਨਾ ਹੋਵੇ ਕਿ ਇਹ ਸਾਰੇ ਗੱਠਜੋੜ ਕਰ ਲੈਣ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਵੀ ਸਾਡੇ ਚੋਂ ਜਿਹੜਾ ਜਿੱਤ ਗਿਆ ਜਿੱਤ ਗਿਆ, ਪਰ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਜਿੱਤਣ ਨਹੀਂ ਦੇਣਾ। ਵੇਖਿਓ ਕਿਤੇ ਆਉਣ ਵਾਲੇ ਦਿਨਾਂ 'ਚ ਇਹ ਕੰਮ ਨਾ ਹੋ ਜਾਏ। ਅੰਦਰ ਖਾਤੇ ਇਹੋ ਜਿਹੀਆਂ ਚਾਲਾਂ ਨੇ ਵੀ ਇਹ ਚੋਣ ਹੀ ਨਾ ਲੜਨ, ਉਹਨਾਂ ਦੇ ਮਾਤਾ ਪਿਤਾ ਤੇ ਪਾਬੰਦੀ ਲਾ ਸਕਦੇ ਨੇ ਚੋਣ ਪ੍ਰਚਾਰ ਕਰਨ ਤੇ, ਉਹਨਾਂ ਨੂੰ ਬਾਹਰ ਜਾਣ ਤੇ। ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੋਣਗੀਆਂ। ਇਸ ਕਰਕੇ ਕਹਿੰਦਾ ਵੀ ਸਾਥ ਦੇ ਦਿਓ, ਵੋਟ ਪਾਇਓ ਤਾਂ ਅੰਮ੍ਰਿਤਪਾਲ ਸਿੰਘ ਨੂੰ ਪਾਇਓ, ਨਹੀਂ ਆਪਣੀ ਵੋਟ ਸਾਂਭ ਕੇ ਰੱਖਿਓ। ਯਾਦ ਰੱਖਿਓ ਭਾਈ ਸਾਹਿਬ, ਜੇ ਅੱਜ ਅਸੀਂ ਇਹ ਜਾਗਦੀ ਜ਼ਮੀਰ ਵਾਲੇ ਬਣ ਕੇ ਵੋਟ ਪਾ ਦਿੱਤੀ ਤੇ ਯਾਦ ਰੱਖਿਓ ਸਦੀਆਂ ਪੀੜ੍ਹੀਆਂ ਤੱਕ ਸਾਨੂੰ ਯਾਦ ਰੱਖਿਆ ਜਾਏਗਾ। ਜੇ ਅਸੀਂ ਉਹੀ ਕੰਮ ਕਰ ਦਿੱਤਾ ਦੋ ਹਜ਼ਾਰ ਉੱਨੀ ਵਾਲਾ ਤੇ ਫਿਰ ਫੇਰ ਇੱਕ ਦੁਬਾਰਾ ਕਲੰਕ ਜਿਹੜਾ ਲੱਗ ਜਾਣਾ, ਪੰਥਕ ਹਲਕਾ ਫੇਰ ਦੁਬਾਰਾ ਤੋਂ ਬਦਨਾਮ ਹੋਣ ਤੋਂ ਬਚਾਇਓ। ਬੇਨਤੀ ਤਾਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।